ਆ ਆਵਾਰਾ ਕੁੱਤਿਆਂ ਨੇ ਪਵਾਤਾ ਅਜਿਹਾ ਕੜਮੱਸ ਕਿ ਦੇਖਦੇ ਦੇਖਦੇ ਦੁਕਾਨ 'ਚ ਬੈਠੇ ਵਿਅਕਤੀ ਤੇ ਇੱਕ ਨਹੀਂ, ਦੋ ਨਹੀਂ, ਬਲਕਿ ਪੰਦਰਾਂ ਤੋਂ ਵੀਹ ਨੌਜਵਾਨਾਂ ਨੇ ਧਾਵਾ ਬੋਲ ਦਿੱਤਾ ਅਤੇ ਦੇਖਦੇ ਦੇਖਦੇ ਮੁੱਕੀਆਂ ਘਸੁੰਨ ਨਾਲ ਵਿਅਕਤੀ ਨੂੰ ਲਾਲ ਕਰ ਦਿੱਤਾ ਤੇ ਤਸਵੀਰਾਂ ਅੰਦਰ ਲੱਗੇ ਕੈਮਰੇ ਦੇ ਵਿੱਚ ਕੈਦ ਹੋ ਗਈਆਂ। ਤੁਸੀਂ ਵੀ ਤਸਵੀਰਾਂ ਤੇ ਨਜ਼ਰ ਮਾਰ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਦੁਕਾਨਦਾਰ ਤੇ ਧਾਵਾ ਬੋਲ ਦਿੱਤਾ ਜਾਂਦਾ ਹੈ ਅਤੇ ਉਸ ਨੂੰ ਸੰਭਲਣ ਦਾ ਮੌਕਾ ਵੀ ਨਹੀਂ ਦਿੱਤਾ ਗਿਆ। ਮਾਮਲਾ ਕੋਟਕਪੂਰਾ ਦੀ ਪੁਰਾਣੀ ਅਨਾਜ ਮੰਡੀ ਦਾ ਹੈ, ਜਿੱਥੇ ਅਵਾਰਾ ਕੁੱਤਿਆਂ ਨੂੰ ਦੁੱਧ ਪਿਲਾਉਣ ਨੂੰ ਲੈ ਕੇ ਪੰਦਰਾਂ ਤੋਂ ਵੀਹ ਨੌਜਵਾਨਾਂ ਦੇ ਵੱਲੋਂ ਦੁਕਾਨਦਾਰ ਦੇ ਉੱਤੇ ਹਮਲਾ ਕੀਤਾ ਗਿਆ।
ਮਸਲਾ ਭਾਈ ਸਾਹਿਬ ਪਤਾ ਕੀ ਹੈ ਵੀ ਸ਼ਰਾਫਤ ਦਾ ਜ਼ਮਾਨਾ ਖਤਮ ਹੋ ਗਿਆ। ਹੁਣ ਤਾਂ ਐਂ ਲੱਗਦਾ ਵੀ ਆਪਾਂ ਨੂੰ ਅਸੀਂ ਪੰਜਾਬ 'ਚ ਨਹੀਂ ਰਹਿ ਰਹੇ, ਬਿਹਾਰ 'ਚ ਰਹਿ ਰਹੇ ਹਾਂ। ਔਰ ਜੇ ਇਸ ਤਰ੍ਹਾਂ ਹੀ ਚੱਲੂਗਾ ਤਾਂ ਸ਼ਰੀਫ ਲੋਕ ਅਸੀਂ ਰਹਿ ਹੀ ਨਹੀਂ ਸਕਦੇ। ਸੁਬਾਹ ਬੇਟੇ ਕੋਲੇ ਅਸੀਂ ਗਿਆਰਾਂ ਵਜੇ ਦੇ ਲਗਭਗ ਦੁਕਾਨ ਖੋਲ੍ਹਦੇ ਹਾਂ। ਉਹਦੇ ਕੋਲੇ ਇੱਕ ਲੜਕਾ ਆ ਕੇ ਕਹਿੰਦਾ ਬਈ ਤੁਸੀਂ ਸਾਡੇ ਇੱਥੋਂ ਕੁੱਤੇ ਚੱਕੇ ਆ। ਉਹ ਕਹਿੰਦਾ ਸਾਡਾ ਕੁੱਤਿਆਂ ਨਾਲ ਕੀ ਮਤਲਬ ਹੈ? ਕਹਿੰਦਾ ਕੋਈ ਨਹੀਂ, ਫਿਰ ਮੈਂ ਤੈਨੂੰ ਸਮਝੂੰਗਾ। ਉਹਦੇ ਨਾਲ ਗਾਲਾਂ ਗੂਲਾਂ ਕੱਢ ਕੇ ਚਲਾ ਗਿਆ। ਉਹਦਾ ਮੇਰੇ ਕੋਲ ਫੋਨ ਆਇਆ, ਮੈਂ ਕਿਹਾ ਯਾਰ ਕੋਈ ਕੋਈ ਨਸ਼ੇੜੀ ਹੋਊਗਾ, ਚਲ ਆਪਾਂ ਕਾਹਨੂੰ ਪੁਲਿਸ ਵਾਲਸ ਨੂੰ ਕਹਿਣਾ। ਅੱਧੇ ਘੰਟੇ ਬਾਅਦ ਅਰਾਊਂਡ ਪੰਦਰਾਂ ਵੀਹ ਮਲੰਗ ਆਏ ਆ, ਉਹਨੂੰ ਪੂਰਾ ਬੇਰਹਿਮੀ ਨਾਲ ਕੁੱਟਿਆ ਉਹਨਾਂ ਨੇ ਰੱਜ ਕੇ, ਇੱਟਾਂ ਨਾਲ ਡ- ਬੈਂਚ ਚੱਕ ਕੇ ਉੱਥੇ ਬੈਂਚ ਮਾਰੇ ਆ, ਰੋਡ ਉਹਨਾਂ ਕੋਲੇ ਸੀ, ਜਿੰਨਾ ਕੁ ਕੁੱਟ ਸਕਦੇ ਸੀ ਉਹਨਾਂ ਕੁੱਟਿਆ। ਪਹਿਲਾਂ ਦੁਕਾਨ 'ਚ ਅੰਦਰ ਕੁੱਟਿਆ, ਫਿਰ ਬਾਹਰ ਚੱਕ ਲਿਆਏ, ਬਾਹਰ ਲਿਆ ਕੇ ਕੁੱਟਿਆ। ਔਰ ਇਹਦਾ ਹਾਰਟ ਵੀਹ ਪਰਸੈਂਟ ਕੰਮ ਕਰਦਾ, ਆਲਰੇਡੀ ਹਾਰਟ ਪੇਸ਼ੈਂਟ ਹੈ। ਮਤਲਬ ਇੰਨੀ ਜ਼ਿਆਦਾ ਬਦਮਾਸ਼ੀ ਹੋ ਗਈ ਹੈ ਸ਼ਹਿਰ 'ਚ, ਜਿੰਨੇ ਜਿਹੜੇ ਸ਼ਰਾਰਤੀ ਤੱਤਵ ਹੈ ਉਹਨਾਂ ਨੂੰ ਪੁਲਿਸ ਦਾ ਹੋਕ ਖੌਫ ਨਹੀਂ ਹੈ ਕੋਈ, ਔਰ ਸ਼ਰੀਫ ਲੋਕ ਅਸੀਂ ਡਰਦੇ ਹਾਂ। ਐਸਾ ਟਾਈਮ ਆ ਗਿਆ ਪੰਜਾਬ 'ਚ ਹੁਣ।
ਕੀ ਮੰਗ ਕਰਦੇ ਹੋ?
ਮੰਗ ਅਸੀਂ ਤਾਂ ਕਰਦੇ ਹਾਂ ਜੀ ਸਜ਼ਾ ਮਿਲੇ ਇਹਨਾਂ ਨੂੰ, ਤਾਂ ਕਿ ਜਿਹੜਾ ਹੋਰ ਲੋਕ ਇਹੋ ਜਿਹੇ ਕ੍ਰਿਮੀਨਲ ਬੰਦੇ ਉਹਨਾਂ ਨੂੰ ਲੈਸਨ ਮਿਲੇ ਇਸ ਤੋਂ।
ਜੇ ਇਸ ਤਰ੍ਹਾਂ ਹੀ ਇਹ ਲੋਕ ਇਸ ਤਰ੍ਹਾਂ ਸ਼ਰੀਫ ਬੰਦਿਆਂ 'ਤੇ ਆਕਰਮਣ ਕਰਨਗੇ ਤਾਂ ਕਿਵੇਂ ਅਸੀਂ ਲੋਕ ਗੁਜ਼ਾਰਾ ਕਰਾਂਗੇ ਪੰਜਾਬ 'ਚ ਰਹਿ ਕੇ, ਦੱਸੋ?
ਮਸਲਾ ਕੋਈ ਨਹੀਂ ਸੀਗਾ। ਵੀਹ ਪੱਚੀ ਬੰਦੇ ਅਣਪਛਾਤੇ ਦੁਕਾਨ 'ਚ ਇੱਕਦਮ ਹਮਲਾ ਕਰ ਦਿੰਦੇ ਆ ਕੇ। ਲੱ- ਜੋ ਉਹਨਾਂ ਦੇ ਹੱਥ ਵਿੱਚ ਆਇਆ, ਕੋਈ ਡੰਡਾ ਆਇਆ, ਕੋਈ ਸੋਟੀ ਆਈ, ਕੋਈ ਬੈਂਚ ਆਇਆ, ਚੱਕ ਚੱਕ ਕੇ ਮਾਰਿਆ। ਪਹਿਲਾਂ ਉਹਨੂੰ ਅੰਦਰੋਂ ਕੁੱਟਿਆ, ਫਿਰ ਬਾਹਰ ਘੜੀਸ ਕੇ ਲਿਆਏ, ਫਿਰ ਉਹਨਾਂ ਨੂੰ ਕੁੱਟਿਆ, ਉਹ ਬਾਹਰ ਲੈ ਕੁੱਟਿਆ ਉਹਨੂੰ। ਗੱਲ ਕੁਛ ਵੀ ਨਹੀਂ ਸੀਗੀ। ਬੁਰਾ ਹਾਲ ਆ ਜੀ ਸ਼ਹਿਰ ਦਾ। ਜਿਹੜੇ ਬਦਮਾਸ਼ ਆ ਖੁੱਲ੍ਹੇ ਫਿਰਦੇ ਆ ਤੇ ਲੋਕਾਂ ਨੂੰ ਧਮਕੀਆਂ ਦਿੰਦੇ ਫਿਰਦੇ ਆ, ਕੁੱਟਮਾਰ ਕਰਦੇ ਫਿਰਦੇ ਆ, ਕੋਈ ਨਕੇਲ ਨਹੀਂ ਪਾ ਰਿਹਾ ਗਾ। ਸਾਰੇ ਸ਼ਹਿਰ ਦਾ ਬੁਰਾ ਹਾਲ ਕੀਤਾ ਪਿਆ ਜੀ।
ਕੀ ਮੰਗ ਕਰਦੇ?
ਮੰਗ ਤੇ ਆ ਵੀ ਪ੍ਰਸ਼ਾਸਨ ਨੂੰ ਵੀ ਮੰਗ ਆ ਵੀ ਜਿਹੜੇ ਸ਼ਰੀਫ ਬੰਦੇ ਆ, ਕੰਮਕਾਜ ਵਾਲੇ ਬੰਦੇ ਆ, ਇਹਨਾਂ ਬੰਦੇ ਉਹ ਜਿਹੇ ਜਿਹੜੇ ਬੰਦੇ ਆ ਉਹਨਾਂ ਨੂੰ ਸਿਕਿਉਰਿਟੀ ਦਿੱਤੀ ਜਾਵੇ। ਉਹਨਾਂ ਤੇ ਜਿਹੜੇ ਜਿਹੜੇ ਬਦਮਾਸ਼ ਬੰਦੇ ਆ, ਗੁੰਡਾ ਅਨਸਰ ਆ, ਉਹਨਾਂ ਨੂੰ ਕਾਬੂ ਕਰਕੇ ਉਹਨਾਂ ਨੂੰ ਸਖਤ ਸਜ਼ਾ ਦਿੱਤੀ ਜਾਵੇ, ਉਹਨਾਂ ਨੂੰ ਅੰਦਰ ਕੀਤਾ ਜਾਵੇ।
ਇਸ ਮਾਮਲੇ 'ਚ ਡੀਐਸਪੀ ਸ਼ਮਸ਼ੇਰ ਸਿੰਘ ਸ਼ੇਰਗਿੱਲ ਨੇ ਕਿਹਾ ਕਿ ਘਟਨਾ ਦੀ ਜਾਣਕਾਰੀ ਮਿਲਦੇ ਸਾਰ ਪੁਲਿਸ ਹਰਕਤ ਵਿੱਚ ਆ ਚੁੱਕੀ ਹੈ ਤੇ ਗ੍ਰਿਫਤਾਰੀ ਲਈ ਛਾਪੇਮਾਰੀ ਕੀਤੀ ਜਾ ਰਹੀ ਹੈ।
ਹਾਂਜੀ, ਥੋੜ੍ਹਾ ਸਮਾਂ ਪਹਿਲਾਂ ਦੀ ਉਹ ਗੱਲ ਆ, ਪਤਾ ਲੱਗਿਆ ਸੀ ਕਿਸੇ ਦੇ ਮਾਰ ਦੇਣ ਦੀ ਨੀਅਤ ਨਾਲ ਹਮਲਾ ਕੀਤਾ ਬੰਦੇ ਨੇ ਅਤੇ ਉਹਦੇ 'ਤੇ ਜਿਹੜਾ ਹੈਗਾ ਸੀ ਜਿਹੜਾ ਮੌਕੇ 'ਤੇ ਪੁਲਿਸ ਗਈ ਸੀ ਅਤੇ ਉਹ ਸਾਰੇ ਜਿਹੜੇ ਦੋਸ਼ੀ ਉਹਨੂੰ ਲੱਭ ਰਹੇ ਆ। ਜਿੱਦਾਂ ਹੀ ਸਟੇਟਮੈਂਟ ਹੁੰਦੀ ਆ, ਸੱਟਾਂ ਵਗੈਰਾ ਵੀ ਲੱਗੀਆਂ ਬੰਦਿਆਂ ਦੇ, ਉਸ ਤੋਂ ਬਾਅਦ ਜਿਹੜੀ ਉਹ ਕਾਰਵਾਈ ਕਰਕੇ ਰੈਲੇਵੈਂਟ ਧਾਰਾ ਦੇ ਤਹਿਤ ਜਿਹੜੇ ਇਹਨਾਂ ਨੂੰ ਗ੍ਰਿਫਤਾਰ ਕੀਤਾ ਜਾਊਗਾ ਜੀ। ਉੱਥੇ ਕੋਈ ਜੋ ਆਪਣੇ ਅਵਾਰਾ ਡੋਗ ਹੁੰਦੇ ਆ, ਉਹਨੂੰ ਕੋਈ ਦੁੱਧ ਵਗੈਰਾ ਪਾਉਂਦਾ ਸੀ ਬੰਦਾ, ਬਾਅਦ 'ਚ ਕਿਤੇ ਉਹ ਕਿਤੇ ਸਾਈਡ 'ਤੇ ਹੋ ਗਏ, ਉਹ ਉਹਨਾਂ ਨੂੰ ਸ਼ਾਇਦ ਲੱਗਿਆ ਵੀ ਕਿਤੇ ਇਹਨਾਂ ਨੇ ਕੀਤਾ ਜੀ। ਜਿਹੜੀ ਆ ਪ੍ਰਾਇਮਰੀ ਤਾਂ ਇਹੀ ਗੱਲਬਾਤ ਪਤਾ ਲੱਗੀ ਆ, ਬਾਕੀ ਡਿਟੇਲ ਦੇ ਵਿੱਚ ਹੁਣ ਅੱਗੇ ਪਤਾ ਲੱਗੂ ਤਫਤੀਸ਼ 'ਚ।
ਦੇਖਿਆ ਜਾਵੇ ਤਾਂ ਲੋਕਾਂ ਦਾ ਖੂਨ ਇਸ ਕਦਰ ਉਬਾਲੇ ਖਾਣ ਲੱਗਿਆ ਕਿ ਨਿੱਕੀਆਂ ਮੋਟੀਆਂ ਤਕਰਾਰਾਂ ਨੂੰ ਲੈ ਕੇ ਉਹਨਾਂ ਦੇ ਵੱਲੋਂ ਜਾਨਲੇਵਾ ਹਮਲਾ ਕਰਨ ਤੋਂ ਵੀ ਗੁਰੇਜ਼ ਨਹੀਂ ਕੀਤਾ ਜਾਂਦਾ, ਸ਼ਰੇਆਮ ਗੁੰਡਾਗਰਦੀ ਕੀਤੀ ਜਾ ਰਹੀ ਹੈ। Haqeeqat TV Punjabi ਲਈ ਕੋਟਕਪੂਰਾ ਤੋਂ ਗੁਰਜੀਤ ਸਿੰਘ ਰੁਮਾਣਾ ਦੀ ਰਿਪੋਰਟ।